ਬਰਦਾਸਪੁਰ ਦੀ ਕੇਸ਼ਪੁਰ ਛੰਬ ਜੋ ਵਿਦੇਸ਼ੀ ਪੰਛੀਆਂ ਦੀ ਆਮਦ ਕਰਨ مشهور ਹੈ ਇੱਥੇ ਸਰਦੀਆਂ ਸ਼ੁਰੂ ਹੁੰਦੇ ਹੀ ਹਜ਼ਾਰਾਂ ਮੀਲ ਲੰਬੀ ਉਡਾਰੀ ਭਰ ਕੇ ਵਿਦੇਸ਼ਾਂ ਤੋਂ ਪੰਛੀ ਆਉਣੇ ਸ਼ੁਰੂ ਹੋ ਜਾਂਦੇ ਹਨ ਦਰਅਸਲ ਕੁਝ ਦੇਸ਼ਾਂ ਵਿੱਚ ਇੰਨੀ ਦਿਨੀ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ ਇਸ ਕਾਰਨ ਮੌਸਮ ਅਤੇ ਖੁਰਾਕ ਬੱਚਿਆਂ ਦੇ ਅਨੁਕੂਲ ਨਹੀਂ ਰਹਿੰਦੀ ਤਾਂ ਉਹ ਆਪਣੇ ਰਾਹ ਲਾਇਕ ਮੌਸਮ ਅਤੇ ਖੁਰਾਕ ਦੀ ਭਾਲ ਵਿੱਚ ਹਜ਼ਾਰਾਂ ਮੀਲ ਲੰਬੀ ਉਡਾਰੀ ਭਰਦੇ ਹਨ। ਕੇਸ਼ਪੁਰ ਸ਼ੰਭਜੋ ਕੁਦਰਤੀ ਤੌਰ ਤੇ 811 ਏਕੜ ਵਿੱਚ ਫੈਲੀ ਹੈ, ਵਿੱਚ ਸਰਦੀਆਂ ਸ਼ੁਰੂ ਹੁੰਦੇ ਹੀ ਇਹਨਾਂ ਵਿਦੇਸ਼ੀ ਪੰਛੀਆਂ ਦੀ ਆਮਦ ਕਾਰਨ ਰੌਣਕਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਹਨ। ਵਾਤਾਵਰਣ ਵਿੱਚ ਚਾਰੇ ਪਾਸੇ ਪੰਛੀਆਂ ਦੀ ਚਹਿਚਾਹ ਆਠੀ ਸੁਣਾਈ ਦਿੰਦੀ ਹੈ। ਸਰਦੀਆਂ ਦੀ ਸ਼ੁਰੂਆਤ ਵਿੱਚ ਇਹੀ ਹੁਣ ਤੱਕ 2.5 ਹਜ਼ਾਰ ਦੇ ਕਰੀਬ ਵਿਦੇਸ਼ੀ ਵੱਖ-ਵੱਖ ਕਿਸਮਾਂ ਦੇ ਪੰਛੀ ਇੱਥੇ ਆ ਚੁੱਕੇ ਹਨ ਅਤੇ ਉਮੀਦ ਜਿਤਾਈ ਜਾ ਰਹੀ ਹੈ ਕਿ ਕਰੀਬ 1 ਮਹੀਨੇ ਤੱਕ ਇੱਥੇ 10 ਹਜ਼ਾਰ ਦੇ ਕਰੀਬ ਪੰਛੀ ਪਹੁੰਚ ਜਾਣਗੇ। ਉਸ ਵੇਲੇ ਇੱਥੇ ਭਰਪੂਰ ਰੌਣਕਾਂ ਵੇਖਣ ਨੂੰ ਇਹ ਜਿਹੜੀ ਆ ਪੰਜ ਪਿੰਡਾਂ ਦੀ ਪੰਚਾਇਤ ਦਾ ਟੋਟਲ ਇਹਦਾ ਰਕਬਾ 811 ਏਕੜ ਆ ਇੱਥੇ ਜੋ ਹੈ ਸਭ ਨੇਚਰਲ ਆ ਕੋਈ ਆਰਟੀਫੀਸ਼ੀਅਲ ਨਹੀਂ ਆ ਨੇਚਰਲ ਵਾਟਰ ਆ ਇੱਥੇ بارش ਦਾ ਜਾਂ ਹੋਰ ਓਵਰਫਲੋ ਜੋ بارش ਦਾ ਪੈਦਾ ਹੁੰਦਾ ਉਹ ਆ ਇੱਥੇ ਮਾਈਗਰੇਟਿਡ ਬਰਡਸ ਆਂਦੇ ਆ ਇਹ ਕਿੰਨੇ ਪੰਛੀ ਹੁਣ ਤੱਕ ਆ ਚੁੱਕੇ ਆ ਔਰ ਕਿੰਨੇ ਆਣ ਦੀ ਉਮੀਦ ਆਜੇ ਤੱਕ ਸਰ ਇਹਦੀ ਗਿਣਤੀ 2000 ਤੋਂ 2500 ਦੇ ਵਿੱਚ ਆ ਤੇ ਪੰਛੀਆਂ ਦੀ ਗਿਣਤੀ ਉਦਾਂ 15000 ਪਲੱਸ ਹੋ ਜਾਂਦੀ ਆ ਜੋ ਪਿਛਲੀ ਰਿਪੋਰਟ ਦੇ ਹਿਸਾਬ ਨਾਲ ਆ ਤੇ ਕੋਈ 100 ਪਲੱਸ ਸਪੀਸੀਜ਼ ਹੋ ਜਾਂਦੀਆਂ ਨਾਰਮਲ ਇੱਥੇ ਇਹ ਤੋਂ ਵੱਧ ਹੀ ਸਪੀਸੀਜ਼ ਆਉਣ ਘਟਦੀ ਹੁੰਦੀ ਆ ਕੁਝ ਪੰਛੀ ਇੱਥੇ ਰੁੱਕ ਜਾਂਦੇ ਆ ਕੁਝ ਮਤਲਬ ਕਿ ਦਸੇ ਵਿਜ਼ਿਟ ਕਰਕੇ ਸ਼ਾਲਾਪੱਤਨ ਚਲ ਜਾਂਦੇ ਆ ਕੁਝ ਉੱਤੇ ਮਰਾੜੇ ਪੱਤਨ ਦੇ ਚਲ ਜਾਂਦੇ ਆ ਇਦਾਂ ਥੋੜਾ ਕਿਹੜੀ ਕਿਹੜੀ ਕਿਸਮ ਦੇ ਪੰਛੀ ਦੇ ਕਾਫੀ ਸਰ ਮਾਈਗਰੇਟਰੀ ਬਰਡ ਜਿਦਾ ਸਪੋਰਟ ਬਿਲ ਡੱਕ ਗਲੋਸਰੀ ਆਈਬਿਸ ਹੋਰ ਜਿੱਦਾਂ ਸਾਰਸ ਗ੍ਰੇਨ ਇੱਥੇ ਪੀਅਰ ਆ ਉਹ ਵਿੱਚ ਵਿੱਚ ਹੈ ਜਾਨਵਰ ਉਹ ਵਖਤਾਰ ਦੇ ਉਹ ਇੱਥੇ ਆਸਟ੍ਰੇਲੀਆ ਤੋਂ ਆਇਆ ਸੀ ਉਹ ਇੱਥੇ ਹੀ ਛੇ ਰਹਿੰਦਾ ਲੱਗਦਾ ਹਾਂ ਹਾਂਜੀ ਇਹ ਕੀ ਅਰੇਂਜਮੈਂਟ ਕੀਤੇ ਗਏ ਇਧਰ ਵੇਖਿਆ ਜਿਹੜੇ ਆਉਂਦੇ ਆ ਦੇਖੋ ਯਾਤਰੀ ਸਰ ਜਿੱਦਾਂ ਸਕੂਲ ਦੇ ਬੱਚੇ ਆਉਂਦੇ ਆ ਆਪਣੇ ਕੋ ਕਮਿਊਨਿਟੀ ਹਾਲ ਆ ਉੱਥੇ ਅਸੀਂ ਆਡੀਟੋਰੀਅਮ ਚ ਬੰਦਾ ਬਿਠਾ ਕੇ ਸਲਾਈਡ ਵਗੈਰਾ ਚਲਾ ਕੇ ਉਹਨਾਂ ਨੂੰ ਪੰਛੀਆਂ ਬਾਰੇ ਦੱਸੀਦਾ ਅੰਦਰ ਸਾਡੇ ਕੋਲ ਤੇ ਲੱਗੇ ਆ ਪੰਛੀਆਂ ਦੀਆਂ ਫੋਟੋਆਂ ਬੱਚੇ ਉੱਤੋਂ ਵੇਰ ਹੁੰਦੇ ਆ ਤੇ ਉਹ ਕੰਟੀਨ ਵਗੈਰਾ ਉੱਥੇ ਬੈ ਕੇ ਆਪਣਾ ਉਹ ਬ੍ਰੇਕਫਾਸਟ ਜਾਂ ਲੰਚ ਵਗੈਰਾ ਲੈ ਸਕਦੇ ਆ ਤੇ ਕਈ ਵਾਰ ਆਹੀਂ ਅਵੇਅਰਨੈਸ ਪ੍ਰੋਗਰਾਮ ਕਰੀਦਾ ਸਕੂਲਾਂ ਦੇ ਬੱਚਾ ਨੂੰ ਇਨਵਾਈਟ ਕਰੀਦਾ ਫਿਰ ਆਹੀਂ ਉਹਨਾਂ ਨੂੰ ਬ੍ਰੇਕਫਾਸਟ ਵਗੈਰਾ ਪ੍ਰੋਵਾਈਡ ਕਰੀਦਾ ਤੇ ਬੱਚਿਆਂ ਨੂੰ ਬਾਹਰ ਇੱਥੇ ਵਿਜ਼ਿਟ ਕਰਾਉਣ ਲਈ ਇੱਥੇ ਵਾਚ ਟਾਵਰ ਬਣਿਆ ਆ ਵਾਚ ਟਾਵਰ ਤੇ ਬਿਠਾ ਗਿਆ ਆਹੀਂ ਉਹਨਾਂ ਨੂੰ ਦੂਰਬੀਨ ਵਗੈਰਾ ਦੇ ਕੇ ਵਾਇਸ 1 1 ਬੱਚੇ ਨੂੰ ਫਿਰ ਉਹ ਵੀ ਮਤਲਬ ਵਧੀਆ ਵੇਖਦੇ ਆ ਜਾਣਕਾਰੀ ਵੀ ਦਿੱਤੀ ਜਾਂਦੀ ਹੈ ਪੰਛੀਆਂ ਦੀ ਕਿਸਮਾਂ ਬਾਰੇ ਜਾਂ ਫਲਾਣਾ ਪੰਛੀ ਹਾਂਜੀ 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 ਸਰ ਉਹਦੇ ਲਈ ਉਹੀ ਤੁਹਾਨੂੰ ਦੱਸਿਆ ਨਾ ਉੱਥੇ ਅੰਦਰ ਹੀ ਪਹਿਲਾਂ ਉਹਨਾਂ ਨੂੰ ਦੱਸਿਆ ਜਾਂਦਾ ਕਿ ਇਹ ਪੰਛੀ ਜਿਹੜੇ ਮਾਈਗਰੇਟਡ ਹੈ ਇਹਦਾ ਇਹ ਨਾਮ ਹੈ ਤੇ ਇਹ ਦੀ ਫੋਟੋ ਆ ਫਿਰ ਉਹਨਾਂ ਨੂੰ ਇੱਥੇ ਆ ਕੇ ਮਤਲਬ ਫੀਲਡ ਵਿਜ਼ਿਟ ਕਰਾਇਆ ਜਾਂਦਾ ਤੇ ਪੰਛੀਆਂ ਦੀ ਫੀਡ ਦਾ ਨੇਚਰਲ ਤਰੀਕੇ ਨਾਲ ਆਪਣੇ ਲੈਂਦੇ ਆ ਜਾਂ ਸਵਾਲ ਇਹੀ ਵੀ ਕਿ ਜਿਹੜਾ ਨੇਚਰਲੀ ਆ ਫਿਸ਼ਿੰਗ ਵਗੈਰਾ ਇੱਥੇ ਪੰਛੀ ਖਾਂਦੇ ਆ ਜਿਹੜੇ ਦੂਸਰੇ ਆ ਉਹ ਪੰਛੀ ਐ ਤਾਂ ਕਿ ਮਾਰਨਿੰਗ ਚਲੇ ਜਾਂਦੇ ਆ ਏਡ ਲੈ ਕੇ ਇਵਨਿੰਗ ਫੇਰ ਵਾਪਸੀ ਦੀ ਸੂਰਤ ਹੈ ਯਾਤਰੀ ਜਿਹੜੇ ਆ ਦੇਖਣ ਆਉਂਦੇ ਆ ਉਹ ਵੀ ਆਪਣੀ ਦੁਨੀਆ ਤੇ ਜਾਂਦੇ ਆ ਉਹਨਾਂ ਦੀ ਜਿਹੜੀ ਟੂਰਿਸਟ ਆ ਹਾਂ ਤੁਸੀਂ ਇਹਨਾਂ ਦੀ ਐਕਟੀਵਿਟੀਜ਼ ਨੋਟ ਕਰਦੇ ਹੋ ਕਿੱਦਾਂ ਪਤਾ ਲੱਗਦਾ ਵੀ ਹੈ ਕਿ ਸਾਰੇ ਜਾਨਵਰ ਇਹ ਸਰ ਜਿਹੜੇ ਪੰਛੀ ਐ ਜ਼ਿਆਦਾ ਮਾਈਗ੍ਰੇਟਿਡ ਇਹਦੇ ਵਗੈਰਾ ਨਾਲ ਸਾਡੇ ਕੋਲ ਚੰਡੀਗੜ੍ਹ ਟੀਮ ਆਂਦੀ ਆ ਜਦੋਂ ਅਸੀਂ ਪੰਛੀਆਂ ਦੀ ਕਾਊਂਟਿੰਗ ਕਰੀਦਾ ਉਹ ਫਿਰ ਕਾਊਂਟ ਇਕੱਲੇ ਇਕੱਲੇ ਪੰਛੀ ਨੂੰ ਕਾਊਂਟ ਕਰਦੇ ਆ ਕਿ ਇਹ ਪੰਛੀ ਉਹ ਸਾਈਡ ਤੋਂ ਆਇਆ ਤੇ ਇੰਨੇ ਪੰਛੀ ਹੋ ਗਏ ਆ ਇਹਦੇ ਵਗੈਰਾ ਤਿੰਨ ਚਾਰ ਉਹਦੇ ਸਰਵੇ ਹੁੰਦੇ ਆ ਫਿਰ ਉਹ ਸਟੇ ਕਰਦੇ ਆ ਤੇ ਤਕਰੀਬਨ ਸਾਰੇ ਪੰਛੀ ਸਾਰੇ ਇੱਥੇ ਆ ਕੇ ਜ਼ਿਆਦਾ ਇੱਥੇ ਹੀ ਰੁਕਦੇ ਆ ਛਾਲਾਪੱਤਨ ਦੇ ਥੋੜੇ ਹੱਥੋਂ ਕੁਝ ਛਾਲਾਪੱਤਨ ਚਲ ਜਾਂਦੇ ਨੇ ਕੁਝ ਉੱਥੇ ਚਲ ਜਾਂਦੇ ਆ ਮਗਰ ਹਰ ਸਾਲ ਆਉਂਦੇ ਆ ਕੁਝ ਇਦਾਂ ਦਾ ਹੋਏ ਕਿ ਕੋਈ ਪੰਛੀ ਵਾਪਸ ਹੀ ਨਾ ਗਿਆ ਹੋਇਆ ਆਇਆ ਹੋਇਆ ਤੇ ਵਾਪਸ ਹੀ ਨਾ ਹਾਂਜੀ ਸਰ ਇਦਾਂ ਦਾ ਇੱਕ ਸਾਰਸ ਕ੍ਰੇਨ ਦਾ ਪੇਅਰ ਆ ਉਹ ਕਾਫੀ 4-5 ਸਾਲਾਂ ਤੋਂ ਇੱਥੇ ਰਹਿ ਰਿਹਾ ਉਹ ਆਸਟ੍ਰੇਲੀਆ ਤੋਂ ਆਇਆ ਸੀ ਹੁਣ ਇੱਥੇ ਸਟੇ ਕਰ ਰਹੇ ਆ ਹੁਣ ਉਹਦੇ ਅੱਗੇ ਫੈਮਿਲੀ ਵੀ ਵੱਧ ਗਈ ਆ ਤੇ ਉਹ ਦੋ ਪੇਅਰ ਹੋ ਗਿਆ ਮਤਲਬ ਟੋਟਲ 4 ਹੋ ਗਏ ਆ ਸਾਰਸ ਕ੍ਰੇਨ ਦੇ ਤੇ ਉਹ ਜ਼ਿਆਦਾਤਰ ਇੱਥੇ ਡਾਲੇ ਵਾਲੇ ਤਲਾਕੀ ਹੁੰਦਾ ਆ ਕਈ ਵਾਰ ਇੱਥੋਂ ਸ਼ਾਲਾ ਬੱਤਨ ਵੀ ਚੱਲ ਜਾਂਦਾ ਕਈ ਯਾਤਰੀ ਇੱਥੇ ਆਂਦੇ ਦੂਰੋਂ ਦੂਰੋਂ ਯਾਤਰੀ ਆਂਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਜਤਰੀ ਸਰ ਆਂਦੇ ਆ ਉਹਨਾਂ ਨੂੰ ਮੇਨ ਇਹੀ ਮੈਸੇਜ ਆ ਕਿ ਆ ਕੇ ਇੱਥੇ ਮਤਲਬ ਪਲਾਸਟਿਕ ਦਾ ਯੂਜ਼ ਨਾ ਕਰਨ ਕਿਉਂਕਿ ਇਹ ਨੈਚੁਰਲ ਆ ਸੋਰਸ ਤੇ ਪੰਛੀਆਂ ਨੂੰ ਇਹਦੇ ਨਾਲ ਡਿਸਟਰਬੈਂਸ ਹੁੰਦੀ ਹੈ ਜਦੋਂ ਪੈਕੇਟ ਜਾਂ ਬੋਤਲ ਪਾਣੀ ਚ ਸੋਹਨ ਬਾਕੀ ਬਹੁਤ ਵਧੀਆ ਜਿੰਨੇ ਵੀ ਆਂਦੇ ਕੋਆਪਰੇਟ ਕਰਦੇ ਆ بس ਇੱਕ ਇਹੀ ਮੈਸੇਜ ਆ ਕਿ ਆ ਕੇ ਇੱਥੇ ਕੋਸ਼ਿਸ਼ ਕਰਨ ਕਿ ਇੱਥੇ ਜੋ ਗੰਦਗੀ ਨਾ ਕਰਨ